ਕਰੀਏ, ਇਸ ਵਕਤ ਅਸੀਂ ਨਗਰ ਕੌਂਸਲ ਖੰਨਾ ਦੇ ਵਿੱਚ ਹਾਂ, ਜਿੱਥੇ ਕਿ ਅ, ਕੈਬਨਿਟ ਮੰਤਰੀ ਪੰਜਾਬ ਅ, ਤਰਨਪ੍ਰੀਤ ਸਿੰਘ ਸੌਂਦ ਆਪਣੇ ਜਿਹੜੇ ਕੈਂਡੀਡੇਟ ਨੇ ਉਹਨਾਂ ਦੇ ਕਾਗਜ਼ ਭਰਾਉਣ ਆਏ ਹੋਏ ਨੇ। ਇਸ ਵਕਤ ਗੱਲਬਾਤ।
ਅੱਛਾ, ਕੀ ਕਹਿਣਾ ਚਾਹੁੰਦੇ ਹੋ? ਅੱਜ ਕਾਗਜ਼ ਦਾਖਲ ਹੋ ਰਹੇ ਨੇ, ਸਵੇਰੇ ਆਏ ਹੋ, ਕਿਆ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਤੁਸੀਂ ਅੱਜ ਕਵਰੇਜ ਕਰਨ ਲਈ ਖੰਨੇ ਦੀ ਮਿਊਨਸੀਪਲ ਕਮੇਟੀ ਹੈ ਜਿਹੜੇ ਉਹਦੇ ਦਫ਼ਤਰ ਵਿਖੇ ਇਕੱਠੇ ਹੋਏ ਹੋ। ਅੱਜ ਮੈਂ ਸਮਝਦਾ ਵੀ ਬੜਾ ਭਾਗਾਂ ਵਾਲਾ ਦਿਨ ਹੈ, ਵੱਡਾ ਦਿਨ ਹੈ ਕਿ ਅੱਜ ਅਸੀਂ ਸਾਰੇ ਜਣੇ ਸਵੇਰੇ, ਜਿਹਦੇ 'ਚ ਮੇਰੇ ਨਾਲ ਸਾਡੇ ਸਤਿਕਾਰਯੋਗ ਜਿਹੜੇ ਜਿਨ੍ਹਾਂ ਨੇ ਨਾਮਜ਼ਦਗੀ ਅੱਜ ਦਾਖਲ ਕਰਨੀ ਹੈ, ਦੋ ਦੋ ਜ਼ਿਲ੍ਹਾ ਪ੍ਰੀਸ਼ਦ ਦੇ ਜਾਣੀ ਕਿ ਸਾਡੇ ਜੋ ਕੈਂਡੀਡੇਟ ਨੇ ਉਹ ਸੀਗੇ ਨਾਲ, ਔਰ ਸੋਲਾਂ ਮੈਂਬਰ ਸਾਡੇ ਜਿਹੜੇ ਜਿਨ੍ਹਾਂ ਨੇ ਅੱਜ ਨਾਮਜ਼ਦਗੀ ਦਾਖਲ ਕਰਨੀ ਆ ਬਲਾਕ ਸੰਮਤੀ ਦੀ, ਦੋ ਜ਼ਿਲ੍ਹਾ ਪ੍ਰੀਸ਼ਦ, ਸੋਲਾਂ ਬਲਾਕ ਸੰਮਤੀ ਦੇ ਮੈਂਬਰ, ਟੋਟਲ ਅਠਾਰਾਂ ਜਣੇ, ਨਾਲ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਸਾਡੇ ਨਾਲ ਸੰਗਤ। ਅਸੀਂ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੇ ਅੱਗੇ ਨਤਮਸਤਕ ਹੋਏ। ਗੁਰੂ ਮਹਾਰਾਜ ਦੇ ਨਤਮਸਤਕ ਹੋ ਕੇ ਅੱਗੇ ਅਰਦਾਸ ਕੀਤੀ ਹੈ, ਬੇਨਤੀ ਕੀਤੀ ਹੈ ਮਹਾਰਾਜ ਦੇ ਚਰਨਾਂ 'ਚ, ਆਸ਼ੀਰਵਾਦ ਲੈ ਕੇ ਮਹਾਰਾਜ ਤੋਂ ਫਿਰ ਅਸੀਂ ਉੱਥੋਂ ਚੱਲੇ ਹਾਂ, ਗੁਰੂ ਘਰ ਚੋਂ ਚੱਲੇ ਹਾਂ। ਹੁਣ ਅਸੀਂ ਇਸ ਸਮੇਂ ਜਿਹੜੀ ਖੰਨੇ ਦੀ ਮਿਊਨਸੀਪਲ ਕਮੇਟੀ ਹੈ ਉਰੇ ਪਹੁੰਚੇ ਹਾਂ। ਮੇਰੇ ਨਾਲ ਸੋਲਾਂ ਮੈਂਬਰ ਜਿਹੜੇ ਨੇ ਸਾਡੇ ਬਲਾਕ ਸੰਮਤੀ ਦੇ, ਜਿਨ੍ਹਾਂ ਨੇ ਨਾਮਜ਼ਦਗੀ ਅੱਜ ਦਾਖਲ ਕਰਾਉਣੀ ਹੈ, ਅੱਜ ਉਹ ਮੇਰੇ ਨਾਲ ਪਹੁੰਚੇ ਨੇ, ਜਿਹਦੇ 'ਚ ਸਾਡੀਆਂ ਭੈਣਾਂ ਵੀ ਨੇ, ਮਾਵਾਂ ਵੀ ਨੇ, ਸਾਡੇ ਵੀਰ ਵੀ ਨੇ। ਹੁਣ ਇਸ ਤੋਂ ਬਾਅਦ 'ਚੋਂ ਅਸੀਂ ਅੰਦਰ ਜਾ ਕੇ ਨਾਮਜ਼ਦਗੀ ਦਾਖਲ ਕਰਾਵਾਂਗੇ ਔਰ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਸਾਨੂੰ ਸੁਮੱਤ ਬਖਸ਼ੋ, ਸਾਨੂੰ ਮਤਲਬ ਕਿ ਸ਼ਕਤੀ ਬਖਸ਼ੋ, ਅਸੀਂ ਇਹ ਜਿਹੜੀ ਇਲੈਕਸ਼ਨ ਹੈ ਬੜੀ ਹੀ ਸ਼ਾਂਤਮਈ ਤਰੀਕੇ ਨਾਲ, ਇਮਾਨਦਾਰੀ ਦੇ ਨਾਲ ਔਰ ਅਸੀਂ ਆਪਣੀ ਇਸ ਸੇਵਾ ਭਾਵਨਾ ਨਾਲ ਲੜੀਏ ਕਿ ਸੱਚੇ ਪਾਤਸ਼ਾਹ ਸਾਨੂੰ ਸਾਰਿਆਂ ਨੂੰ, ਜਿਹੜੇ ਸਾਡੇ ਸੋਲਾਂ ਮਤਲਬ ਜ਼ੋਨ ਨੇ ਬਲਾਕ ਸੰਮਤੀ ਦੇ, ਦੋ ਜ਼ੋਨ ਨੇ ਜ਼ਿਲ੍ਹਾ ਪ੍ਰੀਸ਼ਦ ਦੇ, ਇਹਦੇ 'ਚੋਂ ਜਿੱਤ ਪ੍ਰਾਪਤ ਕਰਨ ਔਰ ਜਿੱਤਣ ਤੋਂ ਬਾਅਦ 'ਚੋਂ ਇਹ ਲੋਕ ਸੇਵਾ ਦੇ ਵਿੱਚ, ਸੰਗਤ ਦੀ ਸੇਵਾ ਦੇ ਵਿੱਚ, ਜਨਤਾ ਦੀ ਸੇਵਾ ਦੇ ਵਿੱਚ ਜਾ ਕੇ ਆਪੋ ਆਪਣਾ ਜੋ ਇਹਨਾਂ ਦਾ ਫਰਜ਼ ਹੈ, ਯੋਗਦਾਨ ਹੈ, ਉਹ ਪਾਉਣ ਤੇ ਸਾਡੇ ਜਿਹੜੇ ਖੰਨੇ ਹਲਕੇ ਦੇ ਸਤਾਹਠ ਪਿੰਡ ਨੇ, ਹੈ ਨਾ, ਉਹਨਾਂ ਦੇ ਸਤਾਹਠ ਪਿੰਡਾਂ ਦੀ ਜਿਹੜੀ ਤਰੱਕੀ ਦੇ ਜਿਹੜੇ ਨਵੇਂ ਆਯਾਮ ਨੇ, ਨਵੇਂ ਮੁਕਾਮ ਨੇ, ਉਹ ਖੁੱਲ੍ਹਣ। ਵੱਧ ਤੋਂ ਵੱਧ ਅਸੀਂ ਆਪਣੇ ਪਿੰਡਾਂ ਲਈ ਫੰਡ ਲੈ ਕੇ ਆਈਏ ਜ਼ਿਲ੍ਹਾ ਪ੍ਰੀਸ਼ਦ ਤੋਂ, ਬਲਾਕ ਸੰਮਤੀਆਂ ਤੋਂ, ਔਰ ਆਪਣੇ ਹਲਕੇ ਦੀ ਆਵਾਜ਼ ਹੈ ਜਿਹੜੀ ਬੁਲੰਦ ਕਰ ਸਕੀਏ।
ਕਿਹਨਾਂ ਮੁੱਦਿਆਂ ਨੂੰ ਲੈ ਕੇ ਜਿਹੜੇ ਹੈ ਚੁਣਾਵ ਲੜੇ ਜਾ ਰਹੇ?
ਦੇਖੋ, ਗੱਲ ਇਸ ਤਰ੍ਹਾਂ ਹੈ, ਵੈਸੇ ਤਾਂ ਜਿਸ ਦਿਨ ਦੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਮੈਨੂੰ ਲੱਗਦਾ ਪਹਿਲੀ ਸਰਕਾਰ ਹੈ ਹਿਸਟਰੀ ਦੇ ਅੰਦਰ ਜਿਹਨੇ ਪਿੰਡਾਂ ਨੂੰ ਇੰਨੇ ਕੁ ਖੁੱਲ੍ਹੇ ਗੱਫੇ ਦਿੱਤੇ ਨੇ, ਕਿਉਂਕਿ ਇਹ ਸੇਵਾ ਦਾ ਮੌਕਾ ਬਤੌਰ ਪੰਚਾਇਤ ਮੰਤਰੀ ਮੈਂ ਕਹਿੰਦਾ ਜੀ, ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਮੇਰੇ 'ਤੇ ਭਰੋਸਾ ਕਰਕੇ ਦਿੱਤਾ। ਤੁਸੀਂ ਯਕੀਨ ਮੰਨੋਗੇ, ਲਗਭਗ ਲਗਭਗ ਤੁਸੀਂ ਮੰਨ ਕੇ ਚੱਲੋ, ਚੋਣ ਜਾਬਤਾ ਲੱਗਣ ਤੋਂ ਪਹਿਲਾਂ ਦੋ ਤਿੰਨ ਦਿਨ ਪਹਿਲਾਂ ਦੀ ਗੱਲ ਦੱਸਦਾ, ਇਕੱਲੇ ਜੇਕਰ ਮੈਂ ਖੰਨੇ ਹਲਕੇ ਦੀ ਗੱਲ ਕਰਾਂ, ਅਸੀਂ ਲਗਭਗ ਸਾਢੇ ਅੱਠ ਕਰੋੜ ਰੁਪਏ ਦੀਆਂ ਗ੍ਰਾਂਟਾਂ ਨੇ ਜਿਹੜੀਆਂ ਉਹ ਖੰਨੇ ਹਲਕੇ ਦੇ ਸਤਾਹਠ ਪਿੰਡਾਂ ਨੂੰ ਪਾਈਆਂ। ਐਦਾਂ ਹੀ ਪੂਰੇ ਪੰਜਾਬ ਦੇ ਅੰਦਰ ਇੱਕ ਵੀ ਕੋਈ ਪਿੰਡ ਨਹੀਂ ਹੋਣਾ, ਤੇਰਾਂ ਹਜ਼ਾਰ ਦੋ ਸੌ ਛਿਆਲੀ ਪੰਚਾਇਤਾਂ ਨੇ, ਇੱਕ ਵੀ ਕੋਈ ਇਹੋ ਜਿਹੀ ਪੰਚਾਇਤ ਨਹੀਂ ਹੋਣੀ ਜਿਹਦੇ ਖਾਤੇ ਦੇ ਵਿੱਚ ਪੈਸੇ ਨਾ ਟਰਾਂਸਫਰ ਹੋਏ ਹੋਣ, ਕਿਉਂਕਿ ਇਹ ਪਹਿਲੀ ਸਰਕਾਰ ਹੈ, ਲੋਕ ਪੱਖੀ ਸਰਕਾਰ, ਜਿਨ੍ਹਾਂ ਨੇ ਪਿੰਡਾਂ ਨੂੰ ਖੁੱਲ੍ਹੇ ਗੱਫੇ ਦਿੱਤੇ ਨੇ ਔਰ ਪਿੰਡਾਂ ਦੀ ਤਰੱਕੀ, ਪਿੰਡਾਂ ਦੀ ਖੁਸ਼ਹਾਲੀ ਲਈ ਜੋ ਕੰਮ ਕਰ ਰਹੀ ਹੈ। ਧੰਨਵਾਦ।
ਮੰਤਰੀ ਸਾਹਿਬ, ਸੜਕਾਂ ਦਾ ਬਹੁਤ ਬੁਰਾ ਹਾਲ ਆ, ਜਰਗ ਨੂੰ ਜਾਂਦੀ ਸੜਕਾਂ ਕਈ ਵਾਰ।
ਬਾਅਦ ਚੋਂ ਗੱਲ ਕਰਦੇ ਹਾਂ।
ਦੇ ਵਰਕਰਸ ਨੇ, ਬਲਾਕ ਸੰਮਤੀ ਉਮੀਦਵਾਰਾਂ ਨੇ ਇੱਥੇ ਕਾਗਜ਼ ਭਰੇ ਨੇ। ਸਾਡੇ ਨਾਲ ਬਲਾਕ ਸੰਮਤੀ ਜ਼ੋਨ ਇੱਕੋ ਲਾਹਾ ਤੋਂ ਸਰਦਾਰ ਕੁਲਦੀਪ ਸਿੰਘ ਨੇ, ਜਿਹੜੇ ਉਮੀਦਵਾਰ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਕਹਿਣਾ ਚਾਹੁੰਦੇ ਹੋ? ਪਾਰਟੀ ਨੇ ਤੁਹਾਨੂੰ ਟਿਕਟ ਦਿੱਤੀ ਹੈ, ਕਿਸ ਤਰ੍ਹਾਂ?
ਪਾਰਟੀ ਨੇ ਟਿਕਟ ਦਿੱਤੀ ਹੈ, ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ।
ਅਹ ਤੁਹਾਡੇ ਜ਼ੋਨ ਦੇ ਵਿੱਚ ਕਿਹੜੇ ਕਿਹੜੇ ਪਿੰਡ ਆਉਂਦੇ ਨੇ?
ਮੇਰੇ ਜੀ ਇੱਕ ਰਸੁਲੜਾ ਹੁੰਦਾ ਜੀ, ਇੱਕ ਢੱਕ ਦਾ ਕੋਟਲਾ ਹੁੰਦਾ ਜੀ, ਖੋਖਰਾ।
ਉੱਚੀ ਬੋਲੋ। ਅਹ ਜੇ ਆਪਾਂ ਗੱਲ ਕਰੀਏ ਆਪਣੇ ਪਿੰਡਾਂ ਦੇ ਵਿੱਚ ਜਿਹੜੀਆਂ ਮੌਜੂਦਾ ਸਮੱਸਿਆਵਾਂ ਸੀਗੀਆਂ, ਕਿਹੜੀਆਂ ਕਿਹੜੀਆਂ ਸਮੱਸਿਆਵਾਂ ਨੇ, ਕਿਸ ਮੁੱਦੇ ਨੂੰ ਲੈ ਕੇ ਤੁਸੀਂ ਚੋਣ ਲੜ ਰਹੇ ਹੋ?
ਸਾਡੇ ਪਾਣੀ ਦੀ ਸਮੱਸਿਆ ਆਉਂਦੀ ਹੈ ਜੀ, ਟੋਭੇ ਟੱਪੇ ਜੋ ਚੱਲ ਰਿਹਾ ਜੀ ਕੰਮ ਉਹਦਾ ਠੀਕ ਹੈ। ਜਿਹੜੇ ਕੰਮ ਖ- ਕਈ ਹੋਣੇ ਵਾਲੇ ਨੇ ਜੀ, ਅਸੀਂ ਇਹੀ ਕਹਿੰਦੇ ਵੀ ਸਾਡੇ ਕੰਮ ਹੋ ਜਾਣ ਸਰਕਾਰ ਵੱਲੋਂ ਇਹੀ ਬੇਨਤੀ।
ਅਹ ਜਿਵੇਂ ਕਿ ਕਿਸ ਤਰ੍ਹਾਂ ਦਾ ਸਮਰਥਨ ਰਹੂਗਾ ਤੁਹਾਡੇ ਵੱਲੋਂ?
ਇਹ ਸਾਡਾ ਫੁੱਲ ਸਮਰਥਨ ਰਹੂਗਾ ਜੀ। ਬੜੀ ਖੁਸ਼ੀ ਦੀ ਗੱਲ ਆ ਕਿ ਸਾਡੇ ਨਗਰ ਤੋਂ ਇੱਕ ਪੜ੍ਹੇ ਲਿਖੇ ਤੇ ਸੂਝਵਾਨ ਟਿਕਾਊ ਵਿਅਕਤੀ ਨੂੰ ਸੌਂਦ ਸਾਹਿਬ ਨੇ ਟਿਕਟ ਦੇ ਕੇ ਨਵਾਜ਼ਿਆ।
ਅਹ ਕੀ ਮੈਨੂੰ ਲੱਗਦਾ ਤੁਹਾਨੂੰ, ਜਿਹੜੇ ਮੰਤਰੀ ਸਾਹਿਬ ਨੇ ਫੰਡ ਦਿੱਤੇ ਨੇ ਛੱਤੀ ਲੱਖ, ਜਿਵੇਂ ਇੱਕੋ ਲਾਹਾ ਦੇ ਵਿੱਚ ਕਿਹਾ, ਕੀ ਲੱਗਦਾ ਕਿ ਇੱਕ ਪਿੰਡ ਨੂੰ ਜੇ ਮਿਨੀਮਮ ਗੱਲ ਕਰੀਏ ਤਾਂ ਕਿੰਨੇ ਪੈਸੇ ਦੀ ਲੋੜ ਜੀ?
ਦੇਖੋ ਜੀ, ਸਟੈਪ ਬਾਈ ਸਟੈਪ ਮੰਤਰੀ ਸਾਹਿਬ ਨੇ ਬਹੁਤ ਵਧੀਆ ਗ੍ਰਾਂਟ ਦਿੱਤੀ ਆ, ਟੋਭੇ ਵਾਸਤੇ ਵੀ ਆਈ ਆ ਅਤੇ ਪੰਜ ਸਾਲਾਂ ਦੇ ਵਿੱਚ ਪੰਚਾਇਤ ਘਰ ਵੀ ਹੁਣ ਬਣ ਰਿਹਾ ਜੀ।
ਪੰਚਾਇਤ ਘਰ।
ਸਾਡੇ ਆਮ ਆਦਮੀ ਕਲੀਨਿਕ, ਜਿੱਥੋਂ ਕਿ ਲੋਕਾਂ ਨੂੰ ਇੱਕ ਰੁਪਈਆ ਵੀ ਨਹੀਂ ਲੱਗ ਰਿਹਾ, ਫਰੀ ਮੈਡੀਸਨ ਮਿਲਦੀ ਆ, ਸਾਰੇ ਟੈਸਟ ਫਰੀ ਹੋ ਰਹੇ ਨੇ ਜੀ।
ਅਹ ਕੀ ਲੱਗਦਾ ਕਿ ਕੋਈ ਐਸਾ ਜਿਹੜਾ ਆਪਾਂ ਕਹੀਏ ਵੀ ਛੂ ਮੰਤਰ ਮਾਰੀਏ, ਜਿਹੜੀ ਸੋਚ ਯੁਵਾਵਾਂ ਦੀ ਸੀਗੀ ਉਹ ਪੂਰੀ ਹੋ ਸਕੇ?
ਦੇਖੋ ਜੀ, ਹੁਣ ਨਵਾਂ ਖੂਨ ਹੁੰਦਾ ਜੀ, ਇੱਕ ਵਾਰ ਤਾਂ ਜ਼ੋਰ ਮਾਰਦਾ ਹੀ ਮਾਰਦਾ, ਠੀਕ ਹੈ। ਮੰਤਰੀ ਸਾਹਿਬ ਵੀ ਸਾਡੇ ਬਹੁਤ ਸੂਝਵਾਨ ਨੇ ਬਹੁਤ। ਦੇਖੋ, ਭਗਵੰਤ ਮਾਨ ਸਾਹਿਬ ਨੇ ਇੰਨੀ ਉਹਨਾਂ ਨੂੰ ਬੜੀ ਜ਼ਿੰਮੇਵਾਰੀ ਦਿੱਤੀ ਹੋਈ ਆ, ਸਾਡੇ ਇਲਾਕੇ 'ਚ ਹੋਰ ਕਿਸੇ ਮੰਤਰੀ ਨੂੰ ਇੰਨੀ ਵੱਡੀ ਜ਼ਿੰਮੇਵਾਰੀ ਨਹੀਂ ਦਿੱਤੀ। ਪੰਜ ਅਹੁਦੇ ਦਿੱਤੇ ਹੋਏ ਨੇ ਜੀ। ਜੇ ਸੂਝਵਾਨ ਨੇ ਤਾਂ ਦੇਖੋ ਉਹਨਾਂ ਨੂੰ ਅਹੁਦੇ ਮਿਲੇ।